ਤੇਰਾ ਕਿਰਦਾਰ ਕੀ ਹੈ ਯਾਰ ਜਿਸ ਦਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਡੈੱਡ ਬੋਡੀ ਘਰੇ ਪਈ ਐ ਤੈਨੂੰ ਭੈਣਾ ਮਾਵਾਂ ਦੀਆਂ ਗਾਲਾਂ ਕੱਢ ਕੇ ਬਾਦਲ ਪਰਿਵਾਰ ਨੇ ਜਿਹੜਾ ਸੀ ਉਹ ਦਿੱਲੀ ਤੋਂ ਬਰਾਂਡੇ ਤੋਂ ਬਾਹਰ ਕੀਤਾ ਗਿਆ ਤੈਨੂੰ ਯਾਦ ਨਹੀਂ ਇਹ ਗੱਲਾਂ ਉਹ ਗਾਲੇ ਦਿਨ ਤੂੰ ਲੰਗਰ 'ਚ ਬੈਠ ਕੇ ਟਾਈਮ ਟਪਾਇਆ ਉਹਨਾਂ ਗਾਲਾਂ ਤੋਂ ਡਰਦਾ ਕਿਸੇ ਦੇ ਮੱਥੇ ਤੱਕ ਨਹੀਂ ਲੱਗਿਆ ਇਸ ਕਰਕੇ ਮੇਰਾ ਮੂੰਹ ਨਾ ਖਲਾ ਕਿਹੜਾ ਰੇਤਾ ਬਜਰੀ ਕਿਹੜੇ ਕਿੱਥੋਂ ਪੈਸੇ ਕਿਹੜੇ ਕੀ ਇਹ ਮੈਨੂੰ ਸਾਰਾ ਕੁਝ ਪਤਾ ਹੈ ਤੇ ਮੇਰੇ ਸਾਹਮਣੇ ਲੰਘਦਾ ਸੀ ਸਾਰਾ ਕੁਝ ਮੈਂ ਉਸ ਵੇਲੇ ਵੀ ਉਸ 'ਤੇ ਧਾਰ ਨਹੀਂ ਮਾਰੀ ਕਿਤੇ ਕਰੋੜਾਂ ਰੁਪਏ ਦੀਆਂ ਗੱਡੀਆਂ ਮੇਰੀ ਤਾਂ 2014 ਮਾਡਲ ਇੱਕ ਐਨੋਵਾ ਜਿਹੜੀ ਪੌਣੇ 4 ਲੱਖ 파ਰਟੀ ਪਿੱਛੇ ਚਲਾਤੀ ਕੋਈ ਬਿਜ਼ਨਸ ਨਹੀਂ ਮੇਰਾ ਤੇ ਦੂਜੀ ਜਿਹੜੀ ਹੈਗੀ ਆ 2007 ਮਾਡਲ ਮੇਰੀ ਕੈਮਰੀ ਹੈ ਜਿਹੜੀ ਜਮਾਂ ਕੰਡਮ ਹੋਣ ਦੇ ਕਿਨਾਰੇ ਆ ਤੇ ਜਿਹੜੀਆਂ ਤੁਹਾਡੇ ਯਾਰ ਕੋਲੇ ਗੱਡੀਆਂ ਆ ਉਹ ਕੁਝ ਵੇਖੋਗਾ ਕਿਹਦੇ ਨਾਂ ਤੇ ਆ ਇਹ ਇਸ ਕੰਮ ਦੇ ਉੱਤੋਂ ਬਾਅਦ ਆ ਜਾਓ ਮੈਂ ਹਲੇ ਵੀ ਕਹਿਣਾ ਬੜੀਆਂ ਕੇਸ ਪੈਂਡਿੰਗ ਸਿੱਟਾਂ ਦੇ ਪਏ ਆ ਬੜੇ ਕੁਝ ਹੋਰ ਪਿਆ ਮੈਂ ਇਨਾ ਕੰਮਾਂ 'ਚ ਨਹੀਂ ਪੈਣਾ ਚਾਹੁੰਦਾ ਨਾ ਮੇਰਾ ਮੂੰਹ ਖਲਾਓ ਯਾਰ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਫਰੀਦਕੋਟ ਤੋਂ ਹਾਰੇ ਸੀ ਇਹ ਬੰਟੀ ਦੇ ਫਾਦਰ ਨੇ ਹਵਾਈ ਫੈਰ ਕਰਕੇ ਖੁਸ਼ੀ ਮਨਾਈ ਸੀ ਇਹ ਇਹ ਇੰਨਾ ਕਿਹਦਾ ਸਫਰ ਹੈ ਛਰੂਮਣੀ ਕਾਲੀਦਲ ਦੇ ਵਿੱਚ ਬੰਟੀ ਮੈਂ ਤੈਨੂੰ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਇਹਨਾਂ ਗੱਲਾਂ ਤੋਂ ਬਾਅਦ ਆ ਜਾ ਤੂੰ ਪਾਰਟੀ ਤਾਂ ਮਾਰੀ ਮਾਰੀ ਐ ਤੇ ਜੇ ਜੇ ਤੂੰ ਬਾਰ-ਬਾਰ ਮੇਰੇ ਤੇ ਝੂਠੇ ਅਲੀਗੇਸ਼ਨ ਲਵਾਏਂਗਾ ਨਾ ਤੇ ਮੈਂ ਸੱਚੀਆਂ ਹੀ ਲੋਕਾਂ ਦੇ ਵਿੱਚ ਕਰਤੀਆਂ ਤੇ ਬਹੁਤ ਭੇੜੇ ਬਖੇੜੇ ਪੈ ਜਾਣਗੇ ਤੈਨੂੰ ਵੀ ਬਾਹਰ ਨਿਕਲਣਾ ਔਖਾ ਤੂੰ ਤੂੰ ਕਰਦਾਰਕਸ਼ੀ ਤੇ ਜਿਹੜੀ ਤੇ ਉਤਰਿਆ ਨਾ ਇਹ ਇਹ ਭੇੜੇ ਰਾ ਪੈ ਗਏ ਮੈਂ ਤੈਨੂੰ ਦੱਸਾਂ ਇਹਦਾ ਅੰਤ ਬਹੁਤ ਮਾੜਾ ਹੋਣਾ ਕਰ ਉਹ ਸੱਜਣਾ ਇੱਕ ਗੱਲ ਸਮਝ ਲੈ ਸਰਦਾਰ ਗੁਰਦਾਸ ਸਿੰਘ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਹਜ਼ਾਰਾਂ ਦੀ ਤعداد ਚ ਲੀਡਰ ਬਣਾਏ ਆ ਸੈਂਕੜੇ ਦੀ ਤعداد ਚ ਮੰਤਰੀ ਤੇ ਐਮਐਲਏ ਬਣਾਏ ਆ ਸੈਂਕੜੇ ਦੀ ਤعداد ਦੇ ਵਿੱਚ ਜਿਹੜੇ ਸੈਂਟਰ ਦੇ ਵਿੱਚ ਸਾਂਝਾ ਪਾ ਕੇ ਜਿਹੜੇ ਹੈਗੇ ਆ ਵੱਡੇ ਵੱਡੇ ਕੰਮ ਕਾਰੋਬਾਰ ਕਰਾਏ ਆ ਯਾਰ ਮੈਂ ਮੈਂ ਕਿਸੂਕਾ ਦਾ ਸੀ ਕਿ ਦੋਨੋਂ ਭਰਾਵਾਂ ਨੂੰ ਲੱਗ ਕਰਾਤਾ ਤੇ ਜਦੋਂ ਕਰਦਾਰ ਤੇ ਗੱਲ ਆ ਗਈ ਤੇ ਮੈਨੂੰ ਅੱਜ ਜਵਾਬ ਦੇਣਾ ਪੈਣਾ ਸੀ ਪਹਿਲਾਂ ਤਾਂ ਸਾਰੇ ਪਾਰਟੀ ਦੇ ਵਰਕਰਾਂ ਤੋਂ ਲੀਡਰਾਂ ਤੋਂ ਮੈਂ ਇਸ ਗੱਲ ਦੀ ਮਾਫੀ ਚਾਹੂੰਗਾ ਕਿ ਜਿਹੜਾ ਤੁਸੀਂ ਮੈਨੂੰ ਬਾਰ-ਬਾਰ ਰੋਕਦੇ ਸੀ ਕਿ ਬੋਲਣਾ ਨਹੀਂ ਬੋਲਣਾ ਨਹੀਂ ਤੇ ਮੈਂ ਅੱਜ ਮੈਨੂੰ ਮੈਨੂੰ ਮੇਰੀ ਮਜਬੂਰੀ ਹੈ ਕਿ ਮੈਨੂੰ ਬੋਲਣਾ ਪੈਣਾ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰਾਂ ਕਿ ਜਿਸ ਜਿਸ ਇਹ ਇਹ ਸੱਜਣ ਨੇ ਮੈਂ ਇੱਕ ਦਿਨ ਯਾਦ ਕਰਾ ਦਿਆਂ ਇੱਕ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਅਸੀਂ ਤਾਂ ਕਦੇ ਪਾਸੇ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਫਰੀਦਕੋਟ ਤੋਂ ਹਾਰੇ ਸੀ ਤੇ ਬੰਟੀ ਦੇ ਫਾਦਰ ਨੇ ਹਵਾਈ ਫੈਰ ਕਰਕੇ ਖੁਸ਼ੀ ਮਨਾਈ ਸੀ ਇਹ ਇਹ ਇੰਨਾ ਕਿਹਦਾ ਸਫਰ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਤਾਂ ਇਹ ਅੰਦਾਜ਼ਾ ਲਾ ਲਿਓ ਫਰੀਦਕੋਟ ਦੇ ਹਰੇਕ ਸੱਜਣ ਨੂੰ ਪੁੱਛ ਲਿਓ ਹਰੇਕ ਇਹ ਜਿਹੜੇ ਹੈਗੇ ਆ ਉਹ ਉਸ ਨੂੰ ਪੁੱਛ ਲਿਓ ਤੇ ਦੂਜੀ ਗੱਲ ਬੰਟੀ ਮੈਂ ਤੈਨੂੰ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਇਹਨਾਂ ਗੱਲਾਂ ਤੋਂ ਬਾਅਦ ਆ ਜਾ ਤੂੰ ਪਾਰਟੀ ਤਾਂ ਮਾਰੀ-ਮਾਰੀ ਐ ਤੇ ਜੇ ਜੇ ਤੂੰ ਬਾਰ-ਬਾਰ ਮੇਰੇ ਤੇ ਝੂਠੇ ਅਲੀਗੇਸ਼ਨ ਲਵਾਏਂਗਾ ਨਾ ਤੇ ਮੈਂ ਸੱਚੀਆਂ ਹੀ ਲੋਕਾਂ ਦੇ ਵਿੱਚ ਕਰਤੀਆਂ ਤੇ ਬਹੁਤ ਭੇੜੇ-ਬਖੇੜੇ ਪੈ ਜਾਣਗੇ ਤੈਨੂੰ ਵੀ ਬਾਹਰ ਨਿਕਲਣਾ ਔਖਾ ਹੋ ਜਾਊਗਾ ਇਸ ਕਰਕੇ ਇਹਨਾਂ ਕੰਮਾਂ ਤੋਂ ਬਾਅਦ ਆ ਜਾ ਮੈਂ ਪਾਰਟੀ ਨੂੰ ਸੁਧਾਰਨ ਦੇ ਲਈ ਆਪਣੇ ਆਪ ਦੇ ਸਾਰੇ ਅਹੁਦਿਆਂ ਨੂੰ ਆਪਦੇ ਆਪ ਦੇ ਸਾਰੀਆਂ ਚੀਜ਼ਾਂ ਨੂੰ ਇੱਕ ਕਿਸਮ ਦਾ ਦਾਤੇ ਲਾਇਆ ਤੇ ਤੂੰ ਤੂੰ ਕਰਦਾਰਕਸ਼ੀ ਤੇ ਜਿਹੜੀ ਤੇ ਉਤਰਿਆ ਨਾ ਇਹ ਇਹ ਭੇੜੇ ਰਾ ਪੈ ਗਏ ਮੈਂ ਤੈਨੂੰ ਦੱਸਾਂ ਇਹਦਾ ਅੰਤ ਬਹੁਤ ਮਾੜਾ ਹੋਣਾ ਤੇਰਾ ਇਹ ਇਹ ਮੈਂ ਬਾਦਲ ਪਰਿਵਾਰ ਦੇ ਵਿੱਚ ਰਹਿਣਾ ਤੇਰਾ ਕਿਰਦਾਰ ਕੀ ਹੈ ਯਾਰ ਜਿਸ ਦਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਇਹ ਜਿਹੜੀ ਹੈ ਡੈੱਡ ਬੋਡੀ ਘਰੇ ਪਈ ਹੈ ਡੈੱਡ ਬੋਡੀ ਘਰੇ ਪਈ ਹੈ ਤੈਨੂੰ ਭੈਣਾ ਮਾਵਾਂ ਦੀਆਂ ਗਾਲਾਂ ਕੱਢ ਕੇ ਬਾਦਲ ਪਰਿਵਾਰ ਨੇ ਜਿਹੜਾ ਸੀ ਉਹ ਦਿੱਲੀ ਤੋਂ ਬਰਾਂਡੇ ਤੋਂ ਬਾਹਰ ਕੀਤਾ ਗਿਆ ਸੀ ਤੈਨੂੰ ਯਾਦ ਨਹੀਂ ਇਹ ਗੱਲਾਂ ਉਹ ਵਾਲੇ ਦਿਨ ਤੂੰ ਲੰਗਰ 'ਚ ਬੈਠ ਕੇ ਟਾਈਮ ਟਪਾਇਆ ਉਹਨਾਂ ਗਾਲਾਂ ਤੋਂ ਡਰਦਾ ਕਿਸੇ ਦੇ ਮੱਥੇ 'ਤੇ ਤੱਕ ਨਹੀਂ ਲੱਗਿਆ ਇਸ ਕਰਕੇ ਮੇਰਾ ਮੂੰਹ ਨਾ ਖਲਾ ਕਿਹੜਾ ਰੇਤਾ ਬਜਰੀ ਕਿਹੜੇ ਕਿੱਥੋਂ ਪੈਸੇ ਕਿਹੜੇ ਕੀ ਇਹ ਮੈਨੂੰ ਸਾਰਾ ਕੁਝ ਪਤਾ ਹੈ ਤੇ ਮੇਰੇ ਸਾਹਮਣੇ ਲੰਘਦਾ ਸੀ ਸਾਰਾ ਕੁਝ ਮੈਂ ਉਸ ਵੇਲੇ ਵੀ ਉਸ ਧਾਰ ਨਹੀਂ ਮਾਰੀ ਕਿਤੇ ਤੇ ਤੁਸੀਂ ਕਿ ਕੇ ਮੇਰੇ ਤੇ ਅਲੀਗੇਸ਼ਨ ਤੁਸੀਂ ਨਹੀਂ ਲਾ ਸਕਦੇ ਇਹ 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 ਇੱਕ ਗੱਲ ਨੂੰ ਸਮਝਣਾ ਪੈਣਾ ਤੁਸੀਂ ਪਰਸੋਂ ਚ ਉੱਥੇ ਮੇਰਾ ਸੱਜਣ ਇੱਕ ਫਰੀਦਕੋਟ ਦਾ ਮੇਰਾ ਭਰਾ ਬੋਲੀ ਜਾਂਦਾ ਸੀ ਕਰੋੜਾਂ ਰੁਪਏ ਦੀਆਂ ਗੱਡੀਆਂ ਮੇਰੀ ਤਾਂ 2014 ਮਾਡਲ ਇੱਕ ਐਨੋਵਾ ਜਿਹੜੀ ਪੌਣੇ 4 ਲੱਖ ਪਾਰਟੀ ਪਿੱਛੇ ਚਲਾਤੀ ਕੋਈ ਬਿਜ਼ਨਸ ਨਹੀਂ ਮੇਰਾ ਤੇ ਦੂਜੀ ਜਿਹੜੀ ਹੈਗੀ ਆ 2007 ਮਾਡਲ ਮੇਰੀ ਕੈਮਰੀ ਹੈ ਜਿਹੜੀ ਜਮ ਕੰਡਮ ਹੋਣ ਦੇ ਕਿਨਾਰੇ ਆ ਤੇ ਜਿਹੜੀਆਂ ਤੁਹਾਡੇ ਯਾਰ ਕੋਲੇ ਗੱਡੀਆਂ ਆ ਉਹ ਵੇਖੋਗਾ ਕਿਹਦੇ ਨਾਂ ਤੇ ਆ ਵੇਖੋਗਾ ਕਿੱਥੋਂ ਤਨਖਾਹ ਆਉਂਦੀ ਆ ਹਲੇ ਮੇਰਾ ਮੂੰਹ ਨਾ ਖਲਾਓ ਮੇਰੀ ਬੇਨਤੀ ਹੈ ਇਸ ਕਰਕੇ ਜਿਹੜੇ ਬੰਦੇ ਕੋਲੇ ਇੱਕ ਜ਼ਮੀਨ ਦਾ ਓੜਾ ਵੀ ਹੈ ਨਹੀਂ ਤੇ ਉਹ ਬੰਦਾ ਦੂਜੇ ਤੇ ਅਲੀਗੇਸ਼ਨ ਦਵਾਵੇ ਯਾਰ ਕਿਹੜੇ ਕੰਮਾਂ 'ਚ ਪਏ ਹੋ ਤੁਸੀਂ ਮੈਂ ਸਿਰਫ ਪਾਰਟੀ ਦੇ ਸੁਧਾਰ ਲਈ ਗੱਲ ਕੀਤੀ ਹੈ ਤੇ ਪਾਰਟੀ ਦੇ ਸੁਧਾਰ ਲਈ ਜੇ ਪ੍ਰਧਾਨ ਸਾਹਿਬ ਨੇ ਮੰਨਣੀ ਆ ਮੰਨ ਲੈਣ ਤੇ ਜੇ ਖੂਚ ਛਾਲ ਮਾਰਨ ਲਈ ਸਾਰੇ ਤਿਆਰ ਬੈਠੇ ਹੋ ਤਾਂ ਉਸੇ ਖੂਚ ਮੈਟਿਕ ਪੂ ਫਿਰ ਮੈਨੂੰ ਕੀ ਫਰਕ ਪੈਂਦਾ ਮੇਰੇ ਕਿਹੜਾ ਕੋਈ ਰੱਤੇ ਬੱਦਰੀ ਦੇ ਲਾਲਚ ਬੰਦ ਹੋ ਜਾਣਗੇ ਇਸ ਕਰਕੇ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਕੰਮ ਦੇ ਉੱਤੇ ਬਾਅਦ ਆਜੋ ਮੈਂ ਹਲੇ ਵੀ ਕਹਿਣਾ ਬੜੀਆਂ ਕੇਸ ਪੈਂਡਿੰਗ ਸਿੱਟਾਂ ਦੇ ਪਏ ਆ ਬੜੇ ਕੁਝ ਹੋਰ ਪਿਆ ਮੈਂ ਇਨਾ ਕੰਮਾਂ 'ਚ ਨਹੀਂ ਪੈਣਾ ਚਾਹੁੰਦਾ ਨਾ ਮੇਰਾ ਮੂੰਹ ਖਲਾਓ ਯਾਰ ਮੈਂ ਬਹੁਤ ਤਪਿਆ ਪਿਆ ਇਨਾ ਗੱਲਾਂ ਦੇ ਕਰਕੇ ਤੁਹਾਡੇ ਤੇ ਮੈਂ ਕੋਈ ਸੌਖਾ ਨਹੀਂ ਐ ਮੈਂ ਜ਼ਿੰਦਗੀ ਲਾਈ ਐ 1995 ਦਾ ਘਰ ਛੱਡ ਕੇ ਪੱਕੇ ਤੌਰ ਤੇ ਚੱਲਿਆ ਤੇ 99 ਦੀ ਇਲੈਕਸ਼ਨ ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਪਹਿਲੀ ਵਾਰੀ ਮੈਨੂੰ ਕਿਸੇ ਸਿਆਸੀ ਲੀਡਰ ਨਾਲ ਮਤਲਬ ਜਿਹੜਾ ਸੀਗਾ ਉਹ ਪੱਕੇ ਤੌਰ ਤੇ ਕਿਸੇ ਨਾਲ ਭੇਜਿਆ ਹੋਇਆ ਸੀਗਾ ਇਸ ਕਰਕੇ ਇਹ ਮੈਂ ਬੇਨਤੀ ਕਰਦਾ ਕਿ ਇਹ ਜਿਹੜਾ ਨਵਾਂ ਪੋਸ਼ ਹੈ ਇਹ ਤਾਂ ਉਸ ਵੇਲੇ ਰਾਜਨੀਤੀ ਚ ਵੀ ਹੈਣੀ ਸੀ ਜਦੋਂ ਦਾ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲਤਾ ਉਤੇ ਸਾਸੂਬੀਰ ਸਿੰਘ ਬਾਦਲ ਸਾਹਿਬ ਸਾ ਗੁਰਦਾਸ ਸਿੰਘ ਬਾਦਲ ਸਾਹਿਬ ਕੋਲੇ ਜਾਂਦਾ ਸੀ ਇੱਕ ਗੱਲ ਦੂਜੀ ਮੈਂ ਬੇਨਤੀ ਕਰਦਿਆਂ ਤੁਹਾਨੂੰ ਇੱਕ ਬਾਰ ਬਾਰ ਤੁਸੀਂ ਸਾਰੇ ਜਿੰਨੇ ਸੱਜਣ ਬੋਲੇ ਉਹਨਾਂ ਨੇ ਇੱਕ ਗੱਲ ਬੋਲੀ ਆ ਕਿ ਦਾਸ ਜੀ ਤੇ ਬਾਦਲ ਸਾਹਿਬ ਨੂੰ ਲੱਗ ਕਰਾਇਆ ਇੱਥੋਂ ਇੱਕ ਗੱਲ ਤਾਂ ਸਾਬਤ ਹੁੰਦਾ ਕਿ ਬੰਟੀ ਨੇ ਲਿਖ ਕੇ ਸਾਰਿਆਂ ਨੂੰ ਭੇਜਿਆ ਵੀ ਤੁਸੀਂ ਆਹ ਬੋਲਣਾ ਉਹ ਸੱਜਣਾ ਇੱਕ ਗੱਲ ਸਮਝ ਲੈ ਸਰਦਾਰ ਗੁਰਦਾਸ ਸਿੰਘ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਹਜ਼ਾਰਾਂ ਦੀ ਤਦਾਦ ਚ ਲੀਡਰ ਬਣਾਏ ਆ ਸੈਂਕੜੇ ਦੀ ਤਦਾਦ ਚ ਮੰਤਰੀ ਤੇ ਐਮ ਐਲ ਏ ਬਣਾਏ ਆ ਸੈਂਕੜੇ ਦੀ ਤਦਾਦ ਦੇ ਵਿੱਚ ਜਿਹੜੇ ਸੈਂਟਰ ਦੇ ਵਿੱਚ ਸਾਂਝਾ ਪਾ ਕੇ ਜਿਹੜੇ ਹੈਗੇ ਆ ਵੱਡੇ ਵੱਡੇ ਕੰਮ ਕਾਰੋਬਾਰ ਕਰਾਏ ਆ ਯਾਰ ਮੈਂ ਮੈਂ ਕਿਸੋਂ ਕਾਤ ਦਾ ਸੀ ਕਿ ਦੋਨੋਂ ਭਰਾਵਾਂ ਨੂੰ ਲੱਗ ਕਰਾਤਾ ਸਿਆਸੀ ਕਿਸੇ ਦੀ ਜਿਹੜੀ ਹੈ ਉਹ ਵੱਧ ਹੋ ਸਕਦੀ ਹੈ ਆਸਥਾ ਰੱਖ ਲਈ ਤੇ ਕਿਸੇ ਦੀ ਘੱਟ ਹੋ ਸਕਦੀ ਹੈ ਮੈਂ ਤਾਂ ਇੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੇ ਸਾਹ ਗੁਰਦਾਸ ਸਿੰਘ ਬਾਦਲ ਸਾਹਿਬ ਦਾ ਭੇਜਿਆ ਹੀ ਸਾਹ ਮਨਪ੍ਰੀਤ ਸਿੰਘ ਬਾਦਲ ਸਾਹਿਬ ਨਾਲ ਸੀਗਾ ਇਹ ਤਾਂ ਸਿਆਸਤ ਦੀ ਬਾਤ ਚ ਆਉਂਦੇ ਆ ਇਸ ਕਰਕੇ ਇਹੋ ਜੀਆਂ ਬਚਕਾਨੀਆਂ ਗੱਲਾਂ ਇਹਦਾ ਮਤਲਬ ਉਹ ਬੱਚੇ ਸੀ ਪਈ ਮੈਂ ਇੱਕ ਨੂੰ ਲੌਲੀਪੌਪ ਦੇਤਾ ਤੇ ਦੂਜੇ ਨੂੰ ਨਹੀਂ ਦਿੱਤਾ ਤਾਂ ਰਸੋ ਤਾਂ ਕਿਹੜੇ ਕਮਚ ਪਏ ਹੋ ਯਾਰ ਤੁਸੀਂ ਇਹ ਇਹ ਤੁਸੀਂ ਬਾਦਲ ਸਾਹਿਬ ਤੇ ਦਾਸ ਜੀ ਦੀ ਸੋਚ ਤੇ ਹੀ ਸਵਾਲ ਖੜਾ ਕਰਦੇ ਹਾਂ ਜੇ ਮੇਰੇ ਕਰਕੇ ਕਿਸੇ ਕਰਕੇ ਲੱਗ ਹੋਏ ਹੁਣ ਇਸ ਕਰਕੇ ਇਹੋ ਜੀਆਂ ਗੱਲਾਂ ਨਾ ਨਾ ਆਪਾਂ ਪਾਉ ਹਾਂ ਹੁਣ ਮੈਂ ਗੱਲ ਕਰਦਾ ਜਿਹੜੀ ਅੱਜ ਸੰਘਾ ਨੇ ਮੇਰੇ ਤੇ ਐਲੀਗੇਸ਼ਨ ਲਾਇਆ ਕਿ ਇਹ ਐਲਐਮਆ ਵਿਚ ਕੇ ਤੇ ਪੈਸੇ ਕਮਾਉਂਦਾ ਸੰਘਾ ਸਾਹਿਬ ਮੇਰੀ ਤੁਹਾਨੂੰ ਬੇਨਤੀ ਹੈ ਪੰਜਾਬ ਦੀ ਧਰਤੀ ਚਾਹੋਗੇ ਤੇ ਤੁਹਾਨੂੰ ਜਿਹੜਾ ਇਹ ਡੈਫਮੇਸ਼ਨ ਦਾ ਨੋਟਿਸ ਹੈ ਨਾ ਮੈਂ ਤੁਹਾਡਾ ਸਵਾਗਤ ਕਰੂਗਾ ਔਰ ਮੈਂ ਧੁਰ ਤੱਕ ਜਾਊਂਗਾ ਇਹ ਕਿ ਕਿਹੜੇ ਪੈਸੇ ਤੁਸੀਂ ਕਿੱਥੇ ਦਿੱਤੇ ਹੋ ਮੇਰਾ ਕੋਈ ਇਮੀਗ੍ਰੇਸ਼ਨ ਦਾ ਕੰਮ ਨਹੀਂ ਕੰਮ ਲਈ ਮੈਂ ਹੱਥ ਪੈਰ ਮਾਰਨ ਦੀ ਬੜੇ ਕੋਸ਼ਿਸ਼ ਕੀਤੀ ਕਿਉਂਕਿ ਪੈਸੇ ਦੀ ਮੈਂ ਤੰਗੀ 'ਚ ਚੱਲ ਰਿਹਾ ਸੀਗਾ ਪਰ ਮੈਥੋਂ ਕੋਈ ਕੰਮ ਹਲੇ ਤੱਕ ਕਿਉਂਕਿ ਪਾਰਟੀ ਦੇ ਕੰਮ ਕਰਦੇ ਕਰਦੇ ਕੋਈ ਕੰਮ ਚੱਲਿਆ ਹੀ ਨਹੀਂਗਾ ਤੇ ਮੇਰਾ ਕੋਈ ਕੋਈ ਕੰਮ ਨਹੀਂ ਜਿਹਦਾ ਤੂੰ ਕਜਨ ਦੱਸਦਾ ਮੇਰਾ ਕੋਈ ਰਿਸ਼ਤੇਦਾਰ ਨਹੀਂ ਜਿਹੜਾ ਇਹਦਾ ਕੋਈ ਅੱਜ ਦੀ ਦਿਹਾੜੀ ਕੋਈ ਇਮੀਗ੍ਰੇਸ਼ਨ ਦਾ ਕੰਮ ਵੀ ਕਰਦਾ ਵਈ ਸਾਡੇ ਕੋਲੇ ਸੰਕੜੇ ਲੋਕ ਆਉਂਦੇ ਰਹਿ ਜਾਂ ਪਾਰਟੀ ਕਰਕੇ ਪਾਰਟੀ ਪ੍ਰਧਾਨ ਸਾਹਿਬ ਕਰਕੇ ਕਿ ਜਿਹੜੇ ਲੋਕ ਕੰਮ ਕਰਾ ਕੇ ਜਾਂਦੇ ਰਿਹਾ ਦੋ ਨਾਂ ਤੂੰ ਲੈ ਜਿਹਦੇ ਚ ਆਇਆ ਸੀ ਕਿ ਜਿਹੜਾ ਜਿਹਦਾ ਤੁਸੀਂ ਆਡੀਓ ਸੁਣਾਈ ਹੈ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਦੇਸ਼ਵਾਸੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਸੱਜਣਾ ਨੂੰ ਦੱਸਣਾ ਚਾਹਣਾ ਇਹ ਨਾਬੇ ਪਿੰਡ ਦੇ ਵਿੱਚ ਬਜੀਦਪੁਰ ਤੇ ਉਪਲਾ ਪਿੰਡ ਦਾ ਇਹ ਮੁੰਡਾ ਹੈ ਇਹਨੇ ਇਹਦਾ ਵਿਆਹ ਹੋਇਆ ਸੀ ਤੇ ਵਿਆਹ ਵੇਲੇ ਦੋਨੋਂ ਪਰਿਵਾਰ ਦੇ ਦੋ ਤਿੰਨ ਜਣੇ ਆ ਕੇ ਮੈਨੂੰ ਕਾਰਡ ਦੇ ਕੇ ਗਏ ਕਿ ਤੁਸੀਂ ਵਿਆਹ ਜ਼ਰੂਰ ਆਇਓ ਜੀ ਹਾਲਾਂਕਿ ਵਿਆਹ ਬਰਨਾਲੇ ਸੀ ਮੈਂ ਇਹਨਾਂ ਨੂੰ ਹੱਥ ਵੀ ਜੋੜੇ ਵੀ ਯਾਰ ਇੰਨੀ ਵਾਰਟ ਔਖਾ ਹੈ ਸਰਦੋ ਤੋ ਪੁੱਗਿਆ ਨਹੀਂ ਜਾਂਦਾ ਤਾਂ ਇਹਨਾਂ ਨੇ ਹੋ ਸਕਦਾ ਇਹਨਾਂ ਨੂੰ ਲੱਗਦਾ ਹੋਵੇ ਕਿ ਬਾਅਦ ਚ ਬਾਈ ਦੀ ਕਿਤੇ ਨਾ ਕਿਤੇ ਅਸੀਂ ਮਦਦ ਲਵਾਂਗੇ ਤੇ ਜੋਰ ਦੇ ਕੇ ਕਿਹਾ ਕਿ ਬਾਈ ਜੀ ਬਹੁਤ ਜ਼ਰੂਰੀ ਹੈ ਤੁਸੀਂ ਆਉਣਾ ਮੈਂ ਬਰਨਾਲੇ ਇਹਨਾਂ ਦੇ ਵਿਆਹ ਤੇ ਵੀ ਜਾ ਕੇ ਆਇਆ ਯਾਰ ਜਿਹੜੇ ਪਰਿਵਾਰਾਂ ਦੇ ਅਸੀਂ ਪੋਲੀਟਿਕਲ ਤੌਰ ਤੇ ਵਿਆਹਾਂ ਤੱਕ ਵੀ ਜਾਣਦੇ ਆ ਤੇ ਉਹਨੇ ਜੇ ਸਾਡੇ ਤੋਂ ਟੈਲੀਫੋਨ ਕਰਾ ਲਿਆ ਤੇ ਤੈਨੂੰ ਸਪਸ਼ਟ ਸ਼ਬਦਾਂ ਚ ਕਿਹਾ ਵੀ ਅਗਲੇ ਨੂੰ ਤੋਖੇ 'ਚ ਨਾ ਰੱਖੀ ਤੇ ਇਹਦੇ 'ਚ ਮਾੜਾ ਕੀ ਕਰਤਾ ਮਾੜਾ ਕੀ ਕਰਤਾ ਦੂਜੀ ਗੱਲ ਤੁਸੀਂ ਮੈਨੂੰ ਇਹ ਇਹ ਦੂਜਾ ਗਗਨ ਦਾ ਨਾਮ ਲਿਆ ਤੇ ਗਗਨ ਨੇ ਤਾਂ ਮੇਰੇ ਨਾਲ ਗੱਲ ਵੀ ਨਹੀਂ ਕੀਤੀ ਸੀ ਸਿਰਫ ਇਹ ਆਖਿਆ ਮੈਂ ਸ਼ਰੋਮਣੀ ਕਾਲੀਦਲ ਦਾ ਬੰਦਾ ਐ ਮੈਂ ਚਰਨਜੀਤ ਬਰਾੜ ਕੋਲੇ ਜਾਣਾ ਉਹਨਾਂ ਮੈਂ ਉਹਨੂੰ ਮਿਲਿਆ ਤੇ ਮੈਂ ਮਤਲਬ ਉਹਨਾਂ ਨੂੰ ਜਾਣਦਾ ਤੇ ਮੇਰੀ ਤੁਸੀਂ ਮਦਦ ਕਰੋ ਤੁਸੀਂ ਉਹਨੂੰ ਐਲ ਐਮ ਆਈ ਖੁਦ ਦੇ ਕੇ ਤੇ ਮੈਨੂੰ ਬਾਅਦ ਚ ਟੈਲੀਗ੍ਰਾਮ ਕੀਤਾ ਵੀ ਤੁਹਾਡਾ ਨਾਮ ਲੈਂਦਾ ਸੀ ਮੁੰਡਾ ਤੇ ਮੈਂ ਐਲ ਐਮ ਆਈ ਦੇਤੀ ਮੈਂ ਕਿਹਾ ਮੈਂ ਸੋਕੋ ਦੀ ਉਦੋਂ ਚੁੱਪ ਹੋ ਗਿਆ ਮੈਂ ਕਿਹਾ ਹੋ ਸਕਦਾ ਮੈਂ ਕਿਸੇ ਦਾ ਫੋਨ ਕੀਤਾ ਹੋਵੇ ਮੇਰੇ ਤਾਂ ਯਾਦ ਵੀ ਨਹੀਂ ਸੀ ਫਿਰ ਉਹ ਗਗਨ ਦਾ ਹੀ ਮੁੰਡੇ ਦਾ ਫੋਨ ਆਇਆ ਕਿ ਬਾਈ ਜੀ ਮੈਂ ਤੁਹਾਡਾ ਨਾਮ ਲਿਆ ਸੀ ਸੰਘਾ ਸਾਹਿਬ ਨੇ ਮੇਰਾ ਕੰਮ ਕਰਤਾ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਸੰਘਾ ਸਾਹਿਬ ਦੀ ਧੰਨਵਾਦ ਕਰਦਾ ਇੱਕ ਗੱਲ ਤੇ ਜੇ ਉਹ ਤੋਂ ਇੱਕ ਲੱਡੂਆਂ ਦਾ ਡੱਬਾ ਹੀ ਉਹਦੇ ਬਾਪ ਤੋਂ ਜਾਂ ਕਿਸੇ ਤੋਂ ਲਿਆ ਹੋਵੇ ਉਹਨੇ ਮੈਨੂੰ ਇਹ ਵੀ ਆਫਰ ਕੀਤੀ ਸੀ ਕਿ ਬਾਈ ਮੈਂ ਤੇਰੇ ਇਲਾਕੇ ਵਿੱਚ ਬੋਰਡ ਲਵਾ ਦਿੰਦਾ ਤੇ ਮੈਂ ਹੱਥ ਜੋੜ ਕੇ ਕਿਹਾ ਕੋਈ ਗੱਲ ਨਹੀਂ ਜਦੋਂ ਮੈਨੂੰ ਕਿਤੇ ਲੋੜ ਹੋਈ ਮੈਂ ਤੁਹਾਨੂੰ ਬੇਨਤੀ ਕਰ ਲੂੰਗਾ ਪਰ ਮੈਨੂੰ ਇਹਨਾਂ ਗੱਲਾਂ 'ਚ ਲੋੜ ਨਹੀਂ ਐ ਮੈਂ ਤਾਂ ਯਾਰ ਲੱਡੂਆਂ ਦਾ ਡੱਬਾ ਨਹੀਂ ਲਿਆ ਤੇ ਤੂੰ 30 ਲੱਖ ਦੀਆਂ ਗੱਲਾਂ ਕਰਦਾ ਇਹ ਪੈਸਿਆਂ ਦੇ ਅਲੀਗੇਸ਼ਨ ਜਿਹੜੇ ਲਾਏ ਆ ਨਾ ਝੂਠੇ ਇਨਾਂ ਦਾ ਜਵਾਬ ਦੇਣਾ ਪੈਣਾ ਸੰਗਾ ਸਾਥੋਂ ਨੂੰ ਤੁਸੀਂ ਮੈਨੂੰ ਇੱਕ ਵਾਰੀ ਇਹ ਵੀ ਪੁੱਛਿਆ ਸੀ ਫੋਨ ਕਰਦੇ ਨੂੰ ਐਸੇ ਮੁੰਡੇ ਪਿੱਛੇ ਹੀ ਜਾਂ ਹੋਰ ਪਿੱਛੇ ਮੈਂ ਤੁਹਾਡੇ ਨਾਲ ਜਦੋਂ ਫੋਨ ਕੀਤਾ ਤਾਂ ਤੁਸੀਂ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਕਿਹਾ ਮੈਂ ਕਿਹਾ ਵੀ ਉਹ ਤੇ ਤੁਸੀਂ ਸਮਝਦੇ ਹੋ ਵੀ ਅਸੀਂ ਤਾਂ ਦੋਸਤ ਐ ਦੋਸਤ ਕਿਸ ਕਿਸਮ ਦੇ ਹੋ ਮੈਨੂੰ ਪਤਾ ਕਿਉਂਕਿ ਬੰਟੀ ਦੀ ਕੜੀ ਆ ਵੱਡੀ ਬੰਟੀ ਜੀ ਕਿਹਦੇ ਕਿਹਦੇ ਨਾਲ ਕੜੀਆਂ ਮਲਾਉਂਦੇ ਉਹ ਮੈਨੂੰ ਸਾਰਾ ਪਤਾ ਹੈ ਉਹਨੂੰ ਮੈਂ ਜਾਣਾ ਨਹੀਂ ਚਾਹੁੰਦਾ ਉਸ ਗੱਲ ਦੇ ਵਿੱਚ ਇਸ ਕਰਕੇ ਕਿ ਉਹ ਮੈਂ ਕਿਹਾ ਵੀ ਉਹਨਾਂ ਨੇ ਨਹੀਂ ਕਿਹਾ ਮੈਂ ਆਪਦੇ ਵੱਲੋਂ ਕਹਿ ਰਿਹਾ ਕਿ ਪਾਰਟੀ ਦਾ ਬੰਦਾ ਜੇ ਤੇਰੀ ਮਦਦ ਹੁੰਦੀ ਹੈ ਤਾਂ ਕਰਦੇ ਨਹੀਂ ਤਾਂ ਭਾਈ ਤੇਰੀ ਮਦਦ ਇਸ ਕਰਕੇ ਇਹੋ ਜਿਹੇ ਹਾਸੋ ਹੀਣੀਆਂ ਗੱਲਾਂ ਦੇ ਵਿੱਚ ਜਾਣਾ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਹੈ ਇਸ ਦਾ ਨਾਂ ਨਾ ਕਰੋ ਯਾਰ ਮੇਰਾ ਮੂੰਹ ਨਾ ਖਣਾਓ ਬਹੁਤ ਔਖਾ ਹੋ ਜਾਣਾ ਇਸ ਕੰਮ ਦੇ ਵਿੱਚ ਇਸ ਕੰਮ 'ਚ ਨਾਮ ਪਈਏ ਮੈਂ ਸਿਆਸੀ ਗੱਲਾਂ ਬੋਲੂਗਾ ਸਿਆਸੀ ਜਵਾਬ ਜਿਹੜਾ ਪਾਰਟੀ ਤੋਂ ਜ਼ਰੂਰ ਮੰਗੂਗਾ ਮੇਰੀ ਲੜਾਈ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਨਹੀਂ ਹੈ ਮੇਰੀ ਬਾਦਲ ਪਰਿਵਾਰ ਨਾਲ ਨਹੀਂ ਹੈ ਮੈਂ ਤਾਂ ਇਹ ਬੰਟੀ ਨੂੰ ਪੁੱਛਦਾ ਹਾਂ ਜਿੰਨਾ ਬਾਦਲ ਪਰਿਵਾਰ ਹੈ ਭਾਵੇਂ ਚੰਡੀਗੜ੍ਹ ਰਹਿੰਦੇ ਆ ਸਾਰੀਆਂ ਫੈਬਲੀਆਂ ਭਾਵੇਂ ਬਾਦਲਾ ਕਿਸੇ ਦੇ ਘਰੇ ਚਾਹ ਪੀ ਕੇ ਵਿਖਾ ਦੇ ਯਾਰ ਤੂੰ ਮੈਂ ਤਾਂ ਅੱਜ ਵੀ ਜਿੱਥੇ ਮਰਜ਼ੀ ਜਾ ਕੇ ਤਾਇਏ ਚਾਚੇ ਜਿੰਨੇ ਹੈਗੇ ਸਾਰਿਆਂ ਦੇ ਘਰਾਂ 'ਚ ਰੋਟੀ ਖਾ ਸਕਦਾ ਕਿਉਂਕਿ ਮੈਂ 32 ਸਾਲ ਦਾ ਇਸ ਪਰਿਵਾਰ 'ਚ ਵਿਚਰਦਾ ਮੈਂ ਸਿਆਸੀ ਲੜਾਈ ਤਾਂ ਕੋਈ ਸਾਡੇ ਵਖਰੇਵੇਂ ਹੋ ਸਕਦੇ ਆ ਪਰ ਜਾਤੀ ਤੌਰ ਤੇ ਮੇਰੇ ਕਰਦਾਰਤੀ ਤੌਰ ਤੇ ਮੇਰੇ ਕਿਰਦਾਰ ਬਾਰੇ ਮੇਰੀ ਇਮਾਨਦਾਰੀ ਬਾਰੇ ਸਾਰੇ ਜਾਣਦੇ ਆ ਇਸ ਕਰਕੇ ਯਾਰ ਤੂੰ ਮੈਨੂੰ ਇਹ ਝੂਠੇ ਲਾਂਚਨ ਲਾ ਕੇ ਤੇ ਸ਼ਾਇਦ ਚੁੱਪ ਕਰਾਉਂਦੀ ਜਾਂ ਮਤਲਬ ਬਦਨਾਮ ਕਰਨ ਦੀ ਕੋਸ਼ਿਸ਼ ਕਰ ਲੇਗਾ ਇਹ ਕੀਤਾ ਨਹੀਂ ਜਣਾ ਦੂਜੀ ਸੰਗਤ ਸਾਹਿਬ ਤੁਸੀਂ ਮੈਨੂੰ ਮੇਰੇ ਤੇ ਬੜੇ ਛੋਟੇ ਅਲੀਗੇਸ਼ਨ ਲਾਏ ਕਿ ਇਹ ਤਾਂ ਜੀ ਪਿੰਡ ਬੜਾ ਪਤਾ ਨਹੀਂ ਟੈਂਪੂ ਚਲਾਉਂਦਾ ਸੀ ਇਹ ਪਤਾ ਨਹੀਂ ਕਿਹੜੇ ਕੰਜਰ ਨੇ ਕਿੱਥੋਂ ਗੱਲ ਚਲਾਈ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਮੈਂ ਇੱਕ ਬੇਨਤੀ ਕਰਦਿਆਂ 93 'ਚ ਮੈਂ ਬੀਏ ਕੀਤੀ ਤੇ ਬੀਏ ਦੇ ਪੇਪਰ ਦੇਣ ਤੋਂ ਪਹਿਲਾਂ ਫਿਲਟਰ ਉਹਨਾਂ ਫਿਲਟਰ ਦਾ ਯੂਨਿਟ ਅਸੀਂ ਮਲੋੜ ਦੇ ਵਿੱਚ ਸੱਤ ਫੋਟੋ ਨਸਵਾਰ ਵਾਲਿਆਂ ਤੋਂ ਗਿੱੜਵੇ ਤੋਂ ਖਰੀਦ ਕੇ ਮਲੋੜ ਲੈ ਗਏ ਸੀ ਜਿੰਨਾ ਚਿਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਦਾ ਬਾਏ ਇਲੈਕਸ਼ਨ ਨਹੀਂ ਲੰਘਿਆ 93 ਤੋਂ 95 ਤਿੱਕਰ ਮੈਂ ਉਹ ਕਾਰੋਬਾਰ ਕਰਦਾ ਰਿਆ 93 ਤਿੱਕਰ ਮੈਂ ਬੀਏ ਕੀਤੀ ਐ ਤੇ 95 ਤੋਂ ਬਾਅਦ ਮੈਂ ਪੱਕਾ ਤੌਰ ਤੇ ਜਿਹੜਾ ਹੈਗਾ ਮੈਂ ਪੋਲਿਟਿਕਸ ਦੇ ਵਿੱਚ ਐ ਯਾਰ ਕਿਹੜੇ ਕੰਮਾਂ 'ਚ ਪਈ ਆ ਕਿਹੜੇ ਕੰਮਾਂ 'ਚ ਪਈ ਆ ਤੁਸੀਂ ਕੱਲ ਨੂੰ ਤੁਸੀਂ ਕਹਿ ਦਿਓਗੇ ਜੀ ਮੈਂ ਤਾਂ ਜੋੜੇ ਗੱਢਦਾ ਸੀ ਤੇ ਜੋੜੇ ਗੰਢਣ ਵਾਲਾ ਕੋਈ ਬੰਦਾ ਨਹੀਂ ਹੁੰਦਾ ਕੱਲ ਨੂੰ ਤੁਸੀਂ ਕਹਿ ਦਿਓਗੇ ਜੀ ਇਹ ਤਾਂ ਦਿਹਾੜੀਆਂ ਜਾਂਦਾ ਸੀ ਤੇ ਦਿਹਾੜੀ ਜਾਣ ਵਾਲੇ ਬੰਦੇ ਨਹੀਂ ਹੁੰਦੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਿਆਂ ਮੈਂ ਪਹਿਲਾਂ ਵੀ ਸਪਸ਼ਟ ਕੀਤਾ ਕਿ ਅਸੀਂ ਰਾਜੇ ਨਹੀਂ ਐ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਪਰਿਵਾਰ ਜਿੰਨੀ ਸਾਡੇ ਕੋਲੇ ਜਾਇਦਾਦ ਐ ਬਾਦਲ ਪਰਿਵਾਰ ਜਿੰਨੀ ਹੈ ਨਹੀਂ ਨਾ ਕਿਸੇ ਵੱਡੇ ਰਾਜਾ ਜਿੰਨੀ ਐ ਪਰ ਇੱਕ ਸਧਾਰਨ ਜੱਟ ਦਾ ਪੁੱਤ ਚੰਗਾ ਭਲਾ ਹੈਗਾ ਮੇਰੇ ਬਾਪੂਰੀ ਪੰਜ ਭਰਾ ਸੀਏ ਪੰਜ ਭਰਾ ਹੋਣ ਦੇ ਬਾਵਜੂਦ ਸਾਡੀ ਜ਼ਮੀਨ ਸਰਪਲਸ ਨਿਕਲੀ ਇੰਨੀ ਕੁ ਤਾਂ ਢੇਰੀ ਸੀਗੀ ਸਾਡੇ ਕੋਲੇ ਜਿਹੜੀ ਅਸੀਂ ਕਰਕੇ ਖਾ ਸਕਦੇ ਆ ਇਸ ਕਰਕੇ ਜੇ ਮੈਂ ਪੈਸੇ ਕਮਾਉਣੇ ਹੁੰਦੇ ਤੇ ਰੇਤੇ ਦੇ ਕੌਣ-ਕੌਣ ਵੰਡਦਾ ਸੀ ਕਿੱਥੇ ਵੰਡਦਾ ਸੀ ਮੈਨੂੰ ਇਹ ਵੀ ਪਤਾ ਨਾ ਗਵਾਹਾਂ ਦਵਾਉ ਮੇਤੋਂ ਨਾ ਇਸ ਕਮਚ ਪਾਓ ਤੁਸੀਂ ਤੇ ਜੇ ਹੋਰ ਕਿਤੇ ਪੈਸੇ ਆਉਂਦੇ ਸੀ ਕਰੋੜਾ ਰੁਪਏ ਦਾ ਹਿਸਾਬ ਜਿਹੜਾ ਇਲੈਕਸ਼ਨ ਹੈ ਬਾਅਦ ਇਲੈਕਸ਼ਨ ਦੂਜੇ ਚੀਜ਼ੇ ਹੁੰਦੇ ਸੀ ਤੇ ਫਿਰ ਉਹ ਮੈਂ ਤਾਂ ਮੇਰਾ ਤਾਂ ਉਹ ਵੀ ਲਿਖ ਕੇ ਜਾਂਦਾ ਸੀ ਈਵਨ ਇੱਥੋਂ ਤੱਕ ਕਿ ਮੈਂ ਤਾਂ ਕੋਲੋਂ ਛੋਟਾ ਬੋਟਾ ਜਿੰਨਾ ਵੀ ਖਰਚਾ ਹੁੰਦਾ ਸੀ ਖਰਚਾ ਕਰਕੇ ਤੁਰਦਾ ਸੀ ਇਸ ਕਰਕੇ ਸੰਗਾ ਸਾਹਿਬ ਇਹਨੂੰ ਇਹਨੂੰ ਇਹਨਾਂ ਗੱਲਾਂ ਤੋਂ ਬਾਝਾ ajo ਇਹਨਾਂ ਗੱਲਾਂ 'ਚ ਕੁਛ ਨਹੀਂ ਧਰਿਆ ਪਿਆ ਕੁਛ ਨਹੀਂ ਧਰਿਆ ਪਿਆ ਨਾ ਪਾਰਟੀ ਦਾ ਨੁਕਸਾਨ ਕਰਾਉਣ ਵਾਲੇ ਪਾਸੇ ਤੁਸੀਂ ਤਰੋ ਤੇ ਨਾ ਮੈਂ ਇੱਥੋਂ ਤਰੂ ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਆਪਦਾ ਕਿਰਦਾਰ ਬਹੁਤ ਔਖੇ ਹੋ ਕੇ ਬਣਾਇਆ ਬਹੁਤ ਔਖਾ ਬਣਦਾ ਹੈ ਗੱਡੀ ਆਪ ਚਲਾਉਣੀ ਕਈ ਵਾਰੀ ਦੋ ਦੋ ਤਿੰਨ ਤਿੰਨ ਦੇ ਨਾਲ ਕੋਈ ਬੰਦਾ ਹੀ ਨਾ ਹੋਣਾ ਇਹ ਇਹ ਕੋਈ ਸੌਖਾ ਕੰਮ ਨਹੀਂ ਹੈ ਮੇਰਾ ਵੀ ਜੀ ਕਰਦਾ ਕਿ ਜੇ ਮੇਰੀ ਨੋਟਾਂ ਨਾਲ ਭਰੀ ਹੋਵੇ ਤੇ ਚਾਰ ਪੰਜ ਬੰਦੇ ਹੁਣ ਜੀ ਜੀ ਕਰਦੇ ਹੁਣ ਦੋ ਤਿੰਨ ਪੀਏ ਰੱਖੇ ਹੁਣ ਪਰ ਨਹੀਂ ਮੈਨੂੰ ਪਤਾ ਹੈ ਵੀ ਇਹ ਜਿਹੜਾ ਰਸਤਾ ਹੈ ਇਹ ਇਹ ਜੇ ਤੁਸੀਂ ਇਮਾਨਦਾਰੀ ਨਾਲ ਚੱਲਣਾ ਹੈ ਤਾਂ ਕਿਰਪਾ ਕਰਕੇ ਇਹ ਜਿਹੜਾ ਇਮਾਨਦਾਰੀ ਨਾਲ ਰਸਤਾ ਔਖਾ ਹੁੰਦਾ ਪਰ ਨੀਂਦ ਬੜੀ ਸੌਖੀ ਹੁੰਦੀ ਹੈ ਇਸ ਕਰਕੇ ਪਹਿਲੀ ਗੱਲ ਤਾਂ ਜਿਹੜਾ ਮੇਰੇ ਤੇ ਪੈਸਿਆਂ ਦਾ ਅਲੀਗੇਸ਼ਨ ਲਾਇਆ ਇਹਦਾ ਮੈਂ ਜਰੂਰ ਨੋਟਿਸ ਭੇਜੂੰਗਾ ਫੌਰਨ ਚ ਕਿਵੇਂ ਭੇਜ ਸਕਦਾ ਜਾਂ ਇੱਥੇ ਆ ਇਹਨੂੰ ਕਿਵੇਂ ਸਰਵ ਕਰਾ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇਹ ਸਪਸ਼ਟ ਕਰਦਾ ਦੂਜੀ ਮੈਂ ਬੇਨਤੀ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਸਮੂੱਚੇ ਵਰਕਰਾਂ ਨੂੰ ਇੱਕ ਮੇਰਾ ਸਵਾਲ ਹੋਰ ਹੈ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸਰਬਜੀਤ ਸਿੰਘ ਚਿੰਝਰ ਸਾਹਿਬ ਨੂੰ ਚਿੰਝਰ ਸਾਹਿਬ ਇਹ ਪਾਰਟੀ ਦਾ ਪਲੇਟਫਾਰਮ ਵਰਤਣ ਲਈ ਇਹ ਤੁਸੀਂ ਦਿੱਤਾ ਥੋਡੀ ਸਹਿਮਤੀ ਨਾਲ ਪਿਆ ਯੂਥ ਅਕਾਲੀ ਦਲ ਦੇ ਪੇਜ ਤੇ ਮੇਰੇ ਤੇ ਅਲੀਗੇਸ਼ਨ ਦੀ ਜਿਹੜੀ ਵੀਡੀਓ ਹੈ ਜਾਂ ਕਿਹਨੇ ਪਿਆ ਕਿਉਂਕਿ ਮੈਨੂੰ ਉੱਥੇ ਵੀ ਅਖੀਰ ਨੋਟਿਸ ਲਿਆਉਣਾ ਪੈਣਾ ਹੈ ਮੈਂ ਵੀ ਅੱਜ ਤੱਕ ਅਕਾਲੀ ਦਲ ਦਾ ਸ਼੍ਰੋਮਣੀ ਅਕਾਲੀ ਦਲ ਦਾ ਉਹੀ ਅਹੁਦੇਦਾਰ ਹਾਂ ਉਹੀ ਮੇਰੇ ਕੋਲੇ ਹਲਕਾ ਇੰਚਾਰਜ ਹੈ ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪੇਜ ਤੇ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਲੀਡਰ ਦੇ ਖਿਲਾਫ ਅਜਿਹੀਆਂ ਗੱਲਾਂ ਪੈਣੀਆਂ ਇਹ ਕਿਹਨੇ ਇਜਾਜ਼ਤ ਦਿੱਤੀ ਹੈ ਇਹ ਵੀ ਨਾਂ ਲੈ ਕੇ ਦੱਸ ਦਿਓ ਇਸ ਕਰਕੇ ਮੈਂ ਸਾਰੇ ਭੈਣਾ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਲੜਾਈ ਜਿਹੜੀ ਹੈ ਉਹ ਉਹ ਮੇਰੀ ਅਸੂਲਾਂ ਦੀ ਹੈ ਔਰ ਮੇਰੀ ਕੋਈ ਨਿੱਜੀ ਲੜਾਈ ਨਹੀਂ ਹੈ ਨਹੀਂ ਤਾਂ ਮੇਰੇ ਕੋਲੇ ਤਾਂ ਬੜਾ ਵੱਡਾ ਦਫ਼ਤਰ ਸੀਗਾ ਬڑے ਵੱਡੇ ਰਤਬੇ ਸੀਗੇ ਤੇ ਮੈਂ ਰਾਮ ਨਾਲ ਬੈਠਾ ਰਹਿੰਦਾ ਜਿਵੇਂ ਬਾਕੀ ਸਾਰੇ ਲੀਡਰਸ਼ਿਪ ਬਣ ਚੁੱਪ ਕਰਕੇ ਅਧੀਨਗੀ ਇਕੱਲੀ ਕਬੂਲ ਕੇ ਤੇ ਹਾਰਾਂ ਜਿੱਤਾਂ ਝੋਲੀ ਚ ਪਾ ਕੇ ਅਸੀਂ ਤੁਰੇ ਫਿਰਦੇ ਆ ਕਿੰਨਾ ਚਿਰ ਪਾਰਟੀ ਬਚੂਗੀ ਯਾਰ ਇਸ ਗੱਲ ਨਾਲ ਮੈਨੂੰ ਇੱਕ ਗੱਲ ਤਾਂ ਸਮਝਾ ਦਿਓ ਪੰਜ ਇਲੈਕਸ਼ਨ ਅਸੀਂ ਹਾਰ ਗਏ ਐ ਤੋਂ ਪਹਿਲਾਂ ਤੇ ਅਗਲਿਆਂ ਦੇ ਵਿੱਚ ਸਾਡੇ ਕੋਲੇ ਖੜਾ ਕਰਨ ਲਈ ਇੱਕ ਦੂਜੇ ਤੇ ਅਸੀਂ ਸਿੱਟੀ ਜਾਂਦੇ ਆ ਵੀ ਕੌਣ ਖੜਾ ਹੋਊਗਾ ਕਿਵੇਂ ਖੜਾ ਹੋਊਗਾ ਤੇ ਕਿਹੜੇ ਕਮਾਚ ਪਏ ਇਸ ਕਰਕੇ ਚਰਨਜੀਤ ਬਰਾੜ ਪਾਰਟੀ ਦੇ ਵਿੱਚ ਕੋਈ ਅਹੁਦੇਦਾਰ ਬਣੇ ਤੇ ਭਵੇਂ ਨਾ ਬਣੇ ਮੇਰੀ ਆਖਰੀ ਕੋਸ਼ਿਸ਼ ਹੋਊਗੀ ਕਿ ਸ਼ਰੋਮਣੀ ਅਕਾਲੀ ਦਲ ਨੂੰ ਹਰ ਹਾਲਤ ਚ ਤੱਕੜ ਤੱਕੜਾ ਕਰਾਂ ਤਬਦੀਲੀਆਂ ਵੱਡੇ ਪੱਧਰ ਤੇ ਲਿਆ ਕੇ ਜਿਵੇਂ ਝੁੰਡਾ ਕਮੇਟੀ ਨੇ ਰეკਮੈਂਡ ਕੀਤੀਆਂ ਉਸ ਕਿਸਮ ਦੀਆਂ ਲਿਆ ਕੇ ਤਕੜਾ ਕਰਨ ਦੀ ਮੇਰੀ ਜਿਹੜੀ ਹੈ ਹਰ ਹਾਲਤ ਕੋਸ਼ਿਸ਼ ਰਊਗੀ ਔਰ ਜਿਹੜੇ ਸੱਜਣਾ ਨੇ ਮੇਰਾ ਮੂੰਹ ਬੰਦ ਕਰਿਆ ਸੀ ਅੱਜ ਮੈਨੂੰ ਬੋਲਣਾ ਪਿਆ ਕਿਉਂਕਿ ਪੈਸੇ ਦੇ ਅਲੀਗੇਸ਼ਨ ਛੋਟੇ ਨਹੀਂ ਹੁੰਦੇ ਇਹ ਕਰਦਾਰ ਕੁਸ਼ੀ ਹੈ ਤੇ ਕਰਦਾਰ ਕੁਸ਼ੀ ਮੈਂ ਆਪਦੀ ਹੋਣ ਨਹੀਂ ਦੇਣੀ ਇਸ ਕਰਕੇ ਮੇਰੀ ਹੱਥ ਬੰਨ ਕੇ ਬੇਨਤੀ ਹੈ ਉਹਨਾਂ ਤੋਂ ਮੈਂ ਮਾਫੀ ਚਾਹੁੰਦਾ ਤੇ ਇਹ ਹਲੇ ਵੀ ਮੈਂ ਬੇਨਤੀ ਕਰਦਾ ਕਿ ਬਾਹਰ ਆਜੋ ਬਾਹਰ ਆਜੋ ਕਿਰਪਾ ਕਰਕੇ ਮੈਂ ਇਹ ਇੱਕ ਘਟੀਆਂ ਲੜਾਈਆਂ ਚ ਪੈਣਾ ਨਹੀਂ ਚਾਹੁੰਦਾ ਮੇਰੇ ਸਿਆਸੀ ਜਿਹੜੀਆਂ ਲੜਾਈ ਮੈਂ ਵਿੱਢੀ ਆ ਕਿ ਪਾਰਟੀ ਨੂੰ ਕਿਵੇਂ ਮਜ਼ਬੂਤ ਕਰਨਾ ਹੈ ਉਹਦੇ ਪ੍ਰਤੀ ਖੁਦ ਫੈਸਲੇ ਕਰ ਲੋ ਯਾਰ ਚੰਜੀਤ ਬਰਾੜ ਤਾਂ ਹੁਣ ਵੇਚੀ ਹੀ ਹੈ ਨੀਗਾ ਤੁਸੀਂ ਬੁਲਾਉਂਦੇ ਹੀ ਨਹੀਂ ਸਾਧਦੇ ਹੀ ਨਹੀਂ ਤੇ ਫਿਰ ਮੈਥੋਂ ਬਿਨਾ ਫੈਸਲੇ ਚੰਗੇ ਕਰਕੇ ਪੰਜਾਬ ਦੇ ਪਾਰਟੀ ਦੇ ਲੀਡਰਾਂ ਨੂੰ ਤੁਸੀਂ ਮਨ ਜਿੱਤ ਲੋ ਤੇ ਮੇਰੇ ਖਿਆਲ ਅਕ ਸਾਰਾ ਕੁਝ ਵਧੀਆ ਚੱਲੂਗਾ ਸੋ ਇਸ ਕਰਕੇ ਸਾਰਿਆਂ ਨੂੰ ਹੱਥ ਪਨ ਕੇ ਬੇਨਤੀ ਹੈ ਕਿ ਆਪਾਂ ਤਕੜੇ ਹੋਈਏ ਪਾਰਟੀ ਬਚਾਉਣੀ ਹੈ ਪਾਰਟੀ 'ਚ ਵੱਡੀਆਂ ਤਬਦੀਲੀਆਂ ਲਿਆ ਕੇ ਫੇਰ ਹੀ ਬਚਣੀ ਹੈ ਸਾਰੇ ਸਾਥ ਦਿਓ ਮੈਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਹਾਂ ਕਿ ਕੋਸ਼ਿਸ਼ ਰਹੂਗੀ ਮੇਰੀ ਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਿਸੇ ਵੀ ਹੱਦ ਤੱਕ ਜਾਣਾ ਪਿਆ ਤਾਂ ਮੈਂ ਕੋਸ਼ਿਸ਼ ਕਰਕੇ ਜਾਊਂਗਾ